ਇਸ ਵੇਲੇ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਕੰਪਲੈਕਸ ਜਾਂ ਪੂਰੀ ਬਿਲਡਿੰਗ ਨੂੰ ਲੈ ਕੇ ਇੱਕ ਈਮੇਲ ਅਫੀਸ਼ੀਅਲ ਹੈ ਜਿਹੜੀ ਰਜਿਸਟਰਾਰ ਦੀ ਪੰਜਾਬ ਹਰਿਆਣਾ ਹਾਈ ਕੋਰਟ ਦੀ, ਉਸ ਦੇ ਉੱਤੇ ਮੇਲ ਆਉਂਦੀ ਹੈ ਕਿ ਬੰਬ ਨਾਲ ਉਡਾ ਦਿੱਤਾ ਜਾਏਗਾ। ਪਰ ਇਸ ਸਾਰੀ ਸੂਚਨਾ ਨੂੰ ਤੁਰੰਤ ਧਿਆਨ ਵਿੱਚ ਜਿਵੇਂ ਹੀ ਆਉਂਦੀ ਹੈ ਤੇ ਹਦਾਇਤਾਂ ਦੇ ਦਿੱਤੀਆਂ ਗਈਆਂ। ਹੁਣ ਇਸ ਮਾਮਲੇ ਦੇ ਵਿੱਚ ਜਿੱਥੇ ਕੋਰਟ ਦਾ, ਅਦਾਲਤ ਦਾ ਕੰਮ ਚੱਲ ਰਿਹਾ ਸੀ, ਐਮਰਜੈਂਸੀ ਕੇਸ ਤਾਂ ਇਸ ਤੋਂ ਬਾਅਦ ਸੁਣੇ ਜਾ ਸਕਦੇ ਨੇ, ਪਰ ਫਿਲਹਾਲ ਜਿਹੜੇ ਰੂਟੀਨ ਦੇ ਕੇਸਾਂ ਦੀ ਗੱਲਬਾਤ ਹੋ ਰਹੀ ਸੀ ਉਸ ਨੂੰ ਰੋਕ ਦਿੱਤਾ ਗਿਆ। ਆਰਡਰ ਕੱਢਿਆ ਗਿਆ ਕਿ ਕਿਸੇ ਵੀ ਕੇਸਾਂ ਉੱਤੇ ਸਿੱਧੇ ਤੌਰ ਦੇ ਉੱਤੇ ਕਿਸੇ ਤਰ੍ਹਾਂ ਦਾ ਇਫੈਕਟ ਨਹੀਂ ਪਏਗਾ, ਪਰ ਸੁਚੇਤ ਹੁੰਦਿਆਂ ਹੋਇਆਂ ਇਸ ਗੱਲ ਨੂੰ ਲੈ ਕੇ ਗੰਭੀਰਤਾ ਨਾਲ ਲਿਆ ਗਿਆ ਔਰ ਵੱਖੋ ਵੱਖਰੇ ਪ੍ਰਸ਼ਾਸਨ ਦੀਆਂ ਟੀਮਾਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਕੰਪਲੈਕਸ ਦੇ ਵਿੱਚ ਕੰਮ ਕਰ ਰਹੀਆਂ ਨੇ। ਪਹਿਲੀ ਗੱਲ, ਜਿਹੜੀ ਸੂਚਨਾ ਮਿਲੀ ਹੈ, ਈਮੇਲ ਮਿਲੀ ਹੈ, ਉਹ ਸੱਚੀ ਹੈ ਕਿ ਝੂਠੀ ਹੈ, ਇਸ ਦਾ ਨਿਤਾਰਾ ਇਸ ਸਾਰੀ ਜਾਂਚ ਪੜਤਾਲ ਤੋਂ ਬਾਅਦ ਹੋਣਾ ਹੈ ਕਿ ਕਿਸੇ ਇਹ ਡਰਾਉਣ ਦੇ ਲਈ ਧਮਕੀ ਤਾਂ ਨਹੀਂ ਦਿੱਤੀ ਗਈ, ਕਿਉਂਕਿ ਇਸ ਤੋਂ ਪਹਿਲਾਂ ਪੰਜਾਬ ਦੀਆਂ ਵੱਖੋ ਵੱਖਰੀਆਂ ਥਾਵਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਜਾਂ ਜਾਣਕਾਰੀ ਸਾਹਮਣੇ ਆਉਂਦੀ ਰਹਿੰਦੀ ਹੈ। ਕਦੇ ਨਾ ਕਦੇ ਸਰਕਾਰੀ ਬਿਲਡਿੰਗਾਂ ਨੂੰ, ਜਿਸ ਦੇ ਵਿੱਚ ਵੱਖੋ ਵੱਖਰੇ ਕੰਪਲੈਕਸ ਹੋ ਸਕਦੇ ਨੇ, ਉਡਾਉਣ ਦੀ ਬੰਬ ਨਾਲ ਧਮਕੀ ਦੇ ਦਿੱਤੀ ਜਾਂਦੀ ਹੈ, ਪਰ ਜਦੋਂ ਬਾਅਦ ਵਿੱਚ ਪ੍ਰਸ਼ਾਸਨ ਦੀਆਂ ਟੀਮਾਂ ਪੜਤਾਲ ਕਰਦੀਆਂ ਨੇ ਤੇ ਕੁਝ ਵੀ ਨਹੀਂ ਮਿਲਦਾ। ਇਸ ਤਰ੍ਹਾਂ ਕਈ ਸਮਾਂ ਪਹਿਲਾਂ ਵੱਖੋ ਵੱਖਰੇ ਜਿਵੇਂ ਹਸਪਤਾਲ ਹੋ ਗਏ, ਯੂਨੀਵਰਸਿਟੀਆਂ ਕੰਪਲੈਕਸ ਹੋ ਗਏ, ਅਦਾਲਤੀ ਕੰਪਲੈਕਸ ਹੋ ਗਏ, ਇਸ ਤਰ੍ਹਾਂ ਦੀਆਂ ਧਮਕੀਆਂ ਮਾੜੇ ਅਨਸਰਾਂ ਵੱਲੋਂ ਦੇ ਦਿੱਤੀਆਂ ਜਾਂਦੀਆਂ ਨੇ, ਪਰ ਬਾਅਦ ਦੇ ਵਿੱਚ ਖਮਿਆਜੇ ਵੀ ਉਹਨਾਂ ਨੂੰ ਭੁਗਤਣੇ ਪੈਂਦੇ ਨੇ ਜਿਹੜੀਆਂ ਇਹ ਫੋਕੀਆਂ ਧਮਕੀਆਂ ਦਿੰਦੇ ਨੇ। ਤੇ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਲੈ ਕੇ ਜਿਹੜੀ ਈਮੇਲ ਦੇ ਜ਼ਰੀਏ ਧਮਕੀ ਆਈ ਹੈ, ਉਸ ਨੂੰ ਲੈ ਕੇ ਇੱਕ ਵਾਰੀ ਤਾਂ ਸਾਰਿਆਂ ਨੂੰ ਹਦਾਇਤ ਦੇ ਦਿੱਤੀ ਗਈ ਹੈ। ਸਾਰੇ ਵਕੀਲ ਨੇ ਜਿਹੜੇ ਉਹ ਹਾਈ ਕੋਰਟ ਕੰਪਲੈਕਸ ਤੋਂ ਬਾਹਰ ਆਉਣ ਲਈ ਉਹਨਾਂ ਨੂੰ ਚੈਂਬਰਾਂ ਚੋਂ ਕਹਿ ਦਿੱਤਾ ਗਿਆ ਔਰ ਨਾਲ ਹੀ ਸਹਿਯੋਗ ਦੇ ਰਹੇ ਨੇ ਸਾਰੇ ਵਕੀਲ। Punjab Haryana High Court Bar Association ਦੇ ਪ੍ਰੈਜ਼ੀਡੈਂਟ sartej singh narula, ਜਿਨ੍ਹਾਂ ਨਾਲ ਸਾਡੀ ਐਕਸਕਲੂਸਿਵ ਗੱਲਬਾਤ ਹੋਈ ਹੈ, ਉਹਨਾਂ ਨੇ ਮੁੱਢਲੀ ਜਾਣਕਾਰੀ ਦਿੱਤੀ ਹੈ ਕਿ ਇਹ ਧਮਕੀ ਆਈ ਕਿੱਥੇ, ਕਿਹੜੀ ਮੇਲ ਦੇ ਉੱਤੇ, ਔਰ ਉਸ ਤੋਂ ਬਾਅਦ ਜੱਜ ਸਾਹਿਬਾਨ ਵੱਲੋਂ bar ਐਸੋਸੀਏਸ਼ਨ ਦੀ ਬੇਨਤੀ ਤੋਂ ਬਾਅਦ ਕੀ ਆਰਡਰ ਦਿੱਤਾ ਗਿਆ ਅੱਜ ਦੇ ਇਸ ਸਾਰੇ ਘਟਨਾਕ੍ਰਮ ਨੂੰ ਲੈ ਕੇ। ਤਾਂ ਇਸ ਵਕਤ ਪ੍ਰਸ਼ਾਸਨ ਕਿਵੇਂ ਆਪਣਾ ਕੰਮ ਕਰ ਰਿਹਾ ਹੈ ਔਰ ਵਕੀਲਾਂ ਨੂੰ ਇਸ ਮਾਮਲੇ ਦੇ ਵਿੱਚ ਕੀ ਕੁਝ ਕਿਹਾ ਗਿਆ, ਉਸ ਦੇ ਬਾਰੇ ਉਹਨਾਂ ਨਾਲ ਜਿਹੜੀ ਸਾਡੀ ਗੱਲਬਾਤ ਹੋਈ ਹੈ ਉਹ ਵੀ ਸੁਣੋ। ਐਡਵੋਕੇਟ ਸਾਹਿਬ, ਜੋ ਤਾਜ਼ਾ ਜਾਣਕਾਰੀ ਆਈ ਸੀ ਕਿ ਕੋਈ ਮੇਲ ਮਿਲਦੀ ਹੈ ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਕੰਪਲੈਕਸ ਨੂੰ ਬੰਬ ਨਾਲ ਉਡਾਏ ਜਾਣ ਦੀ ਗੱਲ ਹੈ, ਇਸ ਗੱਲ 'ਚ ਸੱਚਾਈ ਕਿੰਨੀ ਹੈ ਔਰ ਇਸ ਵਕਤ ਪੰਜਾਬ ਹਰਿਆਣਾ ਹਾਈ ਕੋਰਟ ਕੰਪਲੈਕਸ ਦਾ ਤਾਜ਼ਾ ਹਾਲ ਕੀ ਹੈ?
ਇੱਦਾਂ ਜੀ ਕਿ ਹਾਈ ਕੋਰਟ ਸਾਰੀ ਇਵੈਕੂਏਟ ਕਰਾ ਲਈ ਗਈ ਹੈ।
ਜੀ।
ਬੰਬ ਸਕੁਆਡਸ ਲੱਗੀਆਂ ਹੋਈਆਂ, ਪੁਲਿਸ ਲੱਗੀ ਹੋਈ ਹੈ, ਆਪਣਾ ਕੰਮ ਕਰਨ ਸਿਕਿਉਰਿਟੀ ਫੋਰਸਸ।
ਜੀ।
ਉਹ ਲੱਭ ਰਹੇ ਹੈ।
ਜੀ।
ਬਾਕੀ ਹੁਣ ਜੇ ਥ੍ਰੈਟ ਆਈ ਹੈ, ਜ਼ਰੂਰੀ ਨਹੀਂ ਕਿ ਬੰਬ ਹੋਊਗਾ ਜਾਂ ਨਹੀਂ ਹੋਊਗਾ, ਇਹ ਤਾਂ ਟਾਈਮ ਦੱਸੂਗਾ ਜੀ।
ਜੀ ਜੀ। ਤਾਂ ਇਹ ਮੇਲ ਐਡਰੈਸ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਦਾ ਅਫੀਸ਼ੀਅਲ ਸੀ, ਉਸ ਦੇ ਉੱਤੇ ਮੇਲ ਆਈ ਹੈ?
ਹਾਂਜੀ, ਅਫੀਸ਼ੀਅਲ ਤੇ ਆਈ ਹੈ ਜੀ।
ਜੀ ਜੀ। ਤੇ bar ਐਸੋਸੀਏਸ਼ਨ ਦੇ ਵੱਲੋਂ ਇਸ ਸਾਰੇ ਮਾਮਲੇ ਦੇ ਵਿੱਚ, ਘਟਨਾਕ੍ਰਮ ਦੇ ਵਿੱਚ ਸਾਰੇ ਵਕੀਲਾਂ ਨੂੰ ਕੋਈ ਸੁਨੇਹਾ ਖਾਸ ਤੌਰ ਤੇ ਦਿੱਤਾ ਗਿਆ ਜਾਂ ਅਦਾਲਤ ਵੱਲੋਂ ਹੀ ਕਹਿ ਦਿੱਤਾ ਗਿਆ ਸੀ ਸਾਰੇ?
ਨਹੀਂ, ਅਸੀਂ ਰਿਕੁਐਸਟ ਕੀਤੀ ਸੀ ਜੀ ਚੀਫ ਜਸਟਿਸ ਸਾਹਿਬ ਨੂੰ ਔਰ ਜੱਜਾਂ ਨੂੰ, ਔਰ ਸਾਡੇ ਆਨਰੇਬਲ ਜੱਜਸ ਬੜੇ ਮਿਹਰਬਾਨ ਰਹੇ ਸਾਡੇ ਤੇ, ਉਹਨਾਂ ਨੇ ਆਪ ਹੀ ਆਰਡਰ ਪਾਸ ਕਰਤਾ ਕਿ ਜੇ ਕੋਈ ਵਕੀਲ ਸਾਹਿਬ ਸਾਰੇ ਬਾਹਰ ਕੱਢ ਤੇ ਗਏ, ਬਾਹਰ ਬੜੀ ਧੁੱਪ ਹੈ, ਬਹਿਣ ਦੀ ਕੋਈ ਜਗ੍ਹਾ ਨਹੀਂ, ਤੇ ਜੇ ਕੋਈ ਘਰ ਚਲੇ ਗਏ, ਵਕੀਲ ਸਾਹਿਬ ਨਹੀਂ ਪੇਸ਼ ਹੋ ਸਕਦੇ, ਤਾਂ ਉਹਨਾਂ ਦੇ ਕੇਸ 'ਚ ਕੋਈ ਐਡਵਰਸ ਆਰਡਰ ਪਾਸ ਨਹੀਂ ਹੋਏਗਾ, ਔਰ ਜਿਹੜਾ ਕੋਈ ਕਿਸੇ ਨੂੰ ਕੰਮ ਕਰਨਾ ਜ਼ਰੂਰੀ ਕਰਨਾ, ਉਹ ਵੀਸੀ ਤੇ ਆ ਕੇ ਵੀਡੀਓ ਕਾਨਫਰੈਂਸ ਤੇ ਪੇਸ਼ ਹੋ ਸਕਦਾ ਔਰ ਆਪਣੇ ਕੇਸ ਕਰ ਸਕਦਾ, ਜੱਜ ਸਾਹਿਬ ਬੈਠਣਗੇ।
ਜੀ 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 ਜੀ, ਜੀ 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 ਜੀ। ਕਿਉਂਕਿ ਕਈ ਵਾਰੀ ਜਦੋਂ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਇੱਕਦਮ ਆਉਂਦੀ ਹੈ ਤੇ ਕਈ ਤਰ੍ਹਾਂ ਦੀਆਂ ਅਫਵਾਹਾਂ ਹੋਰ ਨਾਲ ਜੁੜ ਜਾਂਦੀਆਂ, ਮਤਲਬ ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ, ਕੋਈ ਹਫੜਾ ਦਫੜੀ ਨਹੀਂ ਮਚੀ।
ਹਾਂਜੀ, ਨਹੀਂ, ਹੋਰ ਕੋਈ ਅਫਵਾਹ ਨਹੀਂ ਹੈ ਜੀ, ਹੋਰ ਕੁਝ ਨਹੀਂ ਹੈ, ਬਸ ਸਾਰੀ ਚੀਜ਼ ਨੂੰ ਧਿਆਨ ਨਾਲ ਸੰਭਾਲਿਆ ਜਾ ਰਿਹਾ ਐਡਮਿਨਿਸਟ੍ਰੇਸ਼ਨ ਵੱਲੋਂ, ਔਰ ਬਾਰ ਪੂਰਾ ਕੋਆਪਰੇਟ ਕਰ ਰਹੀ ਹੈ ਉਹਦੇ ਨਾਲ, ਔਰ ਜੱਜ ਸਾਡੇ ਨਾਲ ਕੋਆਪਰੇਟ ਕਰ ਰਹੇ।
ਜੀ ਜੀ। ਮਤਲਬ ਕਿਉਂਕਿ ਇਸ ਤਰ੍ਹਾਂ ਦੀ ਜਾਣਕਾਰੀ ਜਦੋਂ ਅਚਾਨਕ ਆਉਂਦੀ ਹੈ, ਪਹਿਲਾਂ ਤੋਂ ਤੈਅ ਕੀਤੇ ਕੰਮ ਹੈ ਉਹਨਾਂ ਵਿੱਚ ਕੁਦਰਤੀ ਗੱਲ ਹੈ ਕਿ ਉਹ ਵਿਘਨ ਤਾਂ ਪੈਂਦਾ ਹੀ ਹੈ, ਪਰ ਜਿਹੜੇ ਲੋਕ ਆਏ ਹੈ ਉਹਨਾਂ ਨੂੰ ਤਰੀਕਾਂ ਅਗਲੀਆਂ ਮਿਲ ਜਾਣਗੀਆਂ।
ਇਸ ਦੀ ਮਾਹੌਲ ਬਹੁਤ ਵਧੀਆ ਇਸ ਦੇ ਵਿੱਚ। ਬਿਲਕੁਲ ਵਿਘਨ ਪੈਂਦਾ ਜੀ, ਕੋਰਟ ਬੰਦ ਹੋ ਗਈ 1.5 ਘੰਟੇ ਲਈ।
ਜੀ
ਹਾਂਜੀ, ਤਰੀਕਾਂ ਅਗਲੇ ਮਿਲ ਜਾਣਗੀਆਂ ਜੀ। ਬਾਕੀ ਜਿਹੜਾ ਕੋਈ ਅਰਜੈਂਟ ਕੰਮ ਕਰਨਾ ਚਾਹਣਗੇ ਉਹ ਕਰ ਸਕਦੇ ਆ, ਕੋਈ ਰੋਕ ਨਹੀਂ ਹੈ।
ਜੀ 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 ਜੀ। ਮਤਲਬ ਇਸ ਤੋਂ ਇਲਾਵਾ ਕਿਸੇ ਵੀ ਅਫਵਾਹ ਦੇ ਉੱਤੇ ਯਕੀਨ ਨਾ ਕਰਨ ਲੋਕ ਜੇ ਕਿਸੇ ਕੋਲ ਜਾਣ।
ਹਾਂਜੀ, ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਸਿੱਧਾ ਸਾਦਾ ਮਸਲਾ ਹੈ।
ਜੀ ਜੀ। ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ। ਤਾਂ ਤੁਸੀਂ ਖੁਦ ਸੁਣਿਆ ਕਿ ਉਹਨਾਂ ਨੇ ਦੱਸਿਆ ਕਿ bar ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ ਕਿ ਕਿਸੇ ਵੀ ਹੋਰ ਅਫਵਾਹ ਦੇ ਵਿੱਚ ਯਕੀਨ ਨਹੀਂ ਕਰਨਾ ਚਾਹੀਦਾ। ਇਹ ਜ਼ਰੂਰ ਮੇਲ ਜ਼ਰੂਰ ਆਈ ਹੈ ਜਿਸ ਨੂੰ ਲੈ ਕੇ ਪ੍ਰਸ਼ਾਸਨ ਚੰਡੀਗੜ੍ਹ ਦਾ ਜਿਹੜਾ ਲੱਗਿਆ ਹੋਇਆ ਪੂਰੀ ਮੁਸਤੈਦੀ ਦੇ ਨਾਲ ਘੋਖ ਪੜਤਾਲ ਕੀਤੀ ਜਾ ਰਹੀ ਹੈ। ਪਰ ਇਹ ਸੱਚ ਜਿਹੜੀ ਸੂਚਨਾ ਜਾਂ ਧਮਕੀ ਦਿੱਤੀ ਗਈ ਹੈ ਈਮੇਲ ਦੇ ਜ਼ਰੀਏ, ਇਹ ਸੱਚੀ ਹੈ ਕਿ ਝੂਠੀ, ਪੂਰੀ ਪੜਤਾਲ ਕਰਨ ਤੋਂ ਬਾਅਦ ਪਤਾ ਲੱਗੇਗਾ। ਪਰ ਇਸ ਤਰ੍ਹਾਂ ਦੀਆਂ ਮਾੜੇ ਅਨਸਰਾਂ ਵੱਲੋਂ ਦਿੱਤੀਆਂ ਜਾਂਦੀਆਂ ਧਮਕੀਆਂ ਇੱਕ ਵਾਰੀ ਜ਼ਰੂਰ ਚਿੰਤਾ ਜਿਹੜੀਆਂ ਨੇ ਜ਼ਾਹਰ ਕਰ ਦਿੰਦੀਆਂ ਨੇ, ਚਿੰਤਾ ਦੇ ਵਿੱਚ ਪਾ ਦਿੰਦੀਆਂ ਨੇ ਸਭ ਨੂੰ। ਪਰ ਇਹ ਸਾਰੇ ਮਾਮਲੇ ਦੇ ਵਿੱਚ ਫਿਲਹਾਲ ਘੋਖ ਪੜਤਾਲ ਕੀਤੀ ਜਾ ਰਹੀ ਹੈ, ਪਰ ਸਾਰੇ ਵਕੀਲਾਂ ਨੂੰ ਇੱਕ ਗੱਲ ਦੀ ਰਾਹਤ ਦਿੱਤੀ ਗਈ ਹੈ ਕਿ ਜਿਹੜੇ ਰੂਟੀਨ ਦੇ ਵਿੱਚ ਆਮ ਕੇਸ ਲੱਗੇ ਹੋਏ ਸਨ, ਉਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਨਾਲ ਜਿਹੜੇ ਚਾਹੇ ਮੁਦਈ ਆਏ ਹੋਏ ਸਨ, ਉਹਨਾਂ ਨੂੰ ਅਗਲੀਆਂ ਤਰੀਕਾਂ ਮਿਲ ਜਾਣਗੀਆਂ। ਪਰ ਅੱਜ ਦੇ ਜਿਹੜਾ ਕੋਰਟ ਕੰਪਲੈਕਸ ਦੇ ਅੰਦਰ ਚੱਲ ਰਹੀ ਕਾਰਵਾਈ ਪ੍ਰਭਾਵਿਤ ਜ਼ਰੂਰ ਹੋਈ ਹੈ, ਪਰ ਹੋਰ ਕਿਸੇ ਵੀ ਫਾਲਤੂ ਅਫਵਾਹ ਦੇ ਵਿੱਚ ਯਕੀਨ ਨਹੀਂ ਕਰਨਾ ਚਾਹੀਦਾ। ਇਸ ਮਾਮਲੇ ਦੇ ਵਿੱਚ ਅਦਾਲਤ ਵੱਲੋਂ, ਜੱਜ ਸਾਹਿਬਾਨ ਵੱਲੋਂ ਕੀ ਨਿਰਦੇਸ਼ ਦਿੱਤੇ ਗਏ ਨੇ, ਉਸ ਦੇ ਬਾਰੇ ਉਹਨਾਂ ਨੇ ਜਾਣਕਾਰੀ ਸਾਂਝੀ ਕਰ ਦਿੱਤੀ ਹੈ। ਔਰ ਇਸ ਤਰ੍ਹਾਂ ਦੀ ਹਲਚਲ ਜਦੋਂ ਪੈਦਾ ਹੁੰਦੀ ਹੈ ਤਾਂ ਬਹੁਤ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਦੇ ਜ਼ਰੀਏ ਵੱਧ ਘੱਟ ਕਹਿ ਕੇ ਜਿਹੜੀਆਂ ਨੇ ਪ੍ਰਚਾਰੀਆਂ ਜਾਂਦੀਆਂ ਨੇ, ਪਰ ਕਿਸੇ ਵੀ ਤਰ੍ਹਾਂ ਹੋਰ ਅਫਵਾਹ ਦੇ ਵਿੱਚ ਯਕੀਨ ਕਰਨ ਦੀ ਜ਼ਰੂਰਤ ਨਹੀਂ ਹੈ। Punjab Haryana High Court Bar Association president Sartej Singh Narula ਹੋਰਾਂ ਵੱਲੋਂ ਜਾਣਕਾਰੀ ਦੇ ਦਿੱਤੀ ਗਈ ਹੈ। ਐਡਵੋਕੇਟ ਸਾਹਿਬ ਨੇ ਦੱਸਿਆ ਕਿ ਦਰਅਸਲ ਹੋਇਆ ਕੀ ਅੱਜ ਤੇ ਇਸ ਵਕਤ ਕੋਰਟ ਦੇ ਵਿੱਚ ਅਦਾਲਤ ਦਾ ਮਾਹੌਲ ਕੀ ਹੈ, ਉਸ ਦੇ ਬਾਰੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਫਿਲਹਾਲ ਜਦ ਤੱਕ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।